ਇੱਕ ਸ਼ਹਿਰ ਜਿੱਥੇ ਪਹਾੜਾਂ ਦੀ ਗੋਦ ਚੋਂ ਨਿਕਲਦੀਆਂ ਝੀਲਾਂ, ਰੂਹ ਨੂੰ ਉਚਾਈਆਂ ਦੇਣ ਵਾਲੇ ਉੱਚੇ ਪਹਾੜ, ਸਵਰਗ ਵਰਗਾ ਨਜ਼ਾਰਾ ਦਿੰਦੇ ਅੰਗੂਰਾਂ ਦੇ ਬਾਗ ਤੇ ਕੁਦਰਤ ਹਰ ਪਲ ਆਪਣਾ ਨਵਾਂ ਰੰਗ ਦਿਖਾਉਂਦੀ ਹੈ। ਸਵਾਗਤ ਹੈ ਤੁਹਾਡਾ ਕੇਲੋਨਾ 'ਚ।
ਆ ਹੈਗਾ ਨੌਕਸ ਮਾਊਂਟੇਨ ਤੇ ਇਹਦੀ ਅੱਜ ਕਰਨ ਆਏ ਆ ਹਾਈਕਿੰਗ।
ਤੇ ਅੱਜ ਦੀ ਟ੍ਰੇਲ ਦਾ ਆਪਣਾ ਹਾਈਕ ਦਾ ਨਾਮ ਆ ਅਪੈਕਸ ਟ੍ਰੇਲ, ਜਿਹੜੀ ਕਿ ਆਪਣੀ ਲਗਭਗ ਬਾਰਾਂ ਸੌ ਪਚੱਤਰ ਮੀਟਰ ਆ ਤੇ ਐਲੀਵੇਸ਼ਨ ਇਹਦਾ ਲਗਭਗ ਇੱਕ ਸੌ ਸੱਤਰ ਮੀਟਰ ਚੇਂਜ ਹੋਣਾ ਵਾ। ਤੇ ਇੱਕ ਹਾਈਕ ਸਟਾਰਟ ਕਰਨ ਤੋਂ ਪਹਿਲਾਂ ਦੱਸ ਦਈਏ ਕਿ ਬਈ ਇੱਥੇ ਬੇਅਰਸ ਵਗੈਰਾ ਐਕਟਿਵ ਰਹਿੰਦੇ ਆ, ਸੋ ਬੇਅਰ ਸਪਰੇਅ ਵਗੈਰਾ ਆਪਣੀ ਨਾਲ ਜ਼ਰੂਰ ਲੈ ਕੇ ਆਇਓ। ਅਗਰ ਤੁਸੀਂ ਇੱਥੇ ਬੀਸੀ 'ਚ ਕਿਸੇ ਵੀ ਹਾਈਕ ਕਰਨ ਜਾ ਰਹੇ ਹੋ ਤਾਂ ਆਲਮੋਸਟ ਆਪਣੇ ਬੇਅਰ ਸਪਰੇਅ ਵਗੈਰਾ ਜ਼ਰੂਰ ਨਾਲ ਰੱਖਿਓ। ਜਿਵੇਂ ਜਿਵੇਂ ਆਪਣਾ ਪੌੜੀਆਂ ਦਾ ਗੇੜ ਵਧੀ ਜਾਂਦਾ ਹੈ ਤੇ ਉਵੇਂ ਉਵੇਂ ਆਪਣਾ ਸਾਹਾਂ ਦਾ ਗੇੜ ਵੀ ਨਾਲੋਂ ਨਾਲ ਵਧੀ ਜਾਂਦਾ ਹੈ ਤੇ ਆਲਮੋਸਟ ਇਹ ਸੌ ਪੌੜੀਆਂ ਦਾ ਪੜਾਅ ਆਪਾਂ ਨੂੰ ਚੜ੍ਹਨਾ ਹੀ ਪੈਂਦਾ ਹੈ। ਫਿਰ ਅੱਗੇ ਆਪਾਂ ਨੂੰ ਇੱਕ ਵਿਊ ਪੁਆਇੰਟ ਮਿਲਦਾ ਹੈ, ਉੱਥੇ ਪੰਜ ਦਸ ਮਿੰਟ ਦੇਖਾਂਗੇ, ਸ਼ਹਿਰ ਉੱਥੋਂ ਸਾਰਾ ਦਿਖਦਾ ਤੇ ਬਾਅਦ ਆਪਾਂ ਫੇਰ ਆਪਣੀ ਅਗਲੀ ਹਾਈਕ ਕਰਾਂਗੇ ਸਟਾਰਟ ਉੱਥੋਂ। ਸੋ ਇਸ ਹਾਈਕ ਦਾ ਆਪਣਾ ਪਹਿਲਾ ਬੈਸਟ ਤੇ ਘੈਂਟ ਵਿਊ ਜਿਹੜਾ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਿਆ ਤੇ ਤੁਹਾਨੂੰ ਇਹਦੀ ਝਲਕ ਦਿਖਾਉਂਦੇ ਆ ਥੋੜ੍ਹੇ ਜਿਹੇ ਡਰੋਨ ਸ਼ਾਟਾਂ ਨਾਲ।
ਕੀ ਰਿਵਿਊ ਬਾਈ ਤੁਹਾਡਾ ਸੋ ਫਾਰ?
ਵਿਊ ਪੂਰਾ ਘੈਂਟ ਆ। ਹਾਈਕ ਮੈਨੂੰ ਲੱਗਦਾ ਜਿਹੜਾ ਘੁੰਮਣ ਆ ਰਿਹਾ ਕਲੋਨੇ, ਮੋਸਟਲੀ ਸਮਰ ਵਿੱਚ ਆਇਓ ਤੇ ਇਹ ਹਾਈਕ ਵਗੈਰਾ ਜ਼ਰੂਰ ਇੱਥੇ ਖੜ੍ਹਿਓ। ਦੋ ਤਿੰਨ ਹਾਈਕਾਂ ਨੇ, ਟ੍ਰੇਲਾਂ ਨੇ ਤੇ ਜਿਹੜੀ ਤੁਹਾਨੂੰ ਸੌਖੀ ਲੱਗਦੀ ਆ। ਸਾਰਾ ਸਾਰਿਆਂ ਦਾ ਅਲੱਗ-ਅਲੱਗ ਸਿਸਟਮ ਆ, ਕੋਈ ਲੰਮੀ ਆ, ਕੋਈ ਵੱਡੀ ਆ, ਕੋਈ ਮੋਡਰੇਟ ਆ, ਕੋਈ ਈਜੀ ਆ ਤੇ ਘੈਂਟ ਆ। ਤੇ ਇਹ ਵਿਊ ਤੇ ਵੀ ਜ਼ਰੂਰ ਆਇਓ, ਸਾਰਾ ਸ਼ਹਿਰ ਦਿਖਦਾ ਇੱਥੋਂ।
ਯਾ ਰਾਈਟ, ਤੇ ਅੱਜ ਤੇ ਅੱਜ ਲੱਕੀ ਸੀਗੇ, ਉਹਦੇ ਕਰਕੇ ਦਿਨ ਬਹੁਤ ਜ਼ਿਆਦਾ ਵਧੀਆ, ਪਰ ਨਹੀਂ ਕੱਲ ਮੀਂਹ ਪੈ ਕੇ ਹਟਿਆ ਤੇ ਉਦੋਂ ਪਹਿਲਾਂ ਸਨੋ ਸੀਗੀ।
ਸੋ ਚੱਲਦੇ ਆ ਅੱਗੇ ਵੱਲ ਨੂੰ। ਦਿਨ ਵਧੀਆ ਲੱਗਾ ਯਾਰ।
ਸੋ ਜੇ ਤੁਸੀਂ ਦੋ ਤਿੰਨ ਘੰਟੇ ਲਾ ਕੇ ਇੱਦਾਂ ਹਾਈਕ ਕਰ ਰਹੇ ਹੋ, so I think worth it ਉਦੋਂ ਆ ਜਦੋਂ ਵਿਊ ਮਿਲਦਾ, ਕਿਉਂਕਿ ਐਟ the and ਆਪਾਂ ਇੰਨੀ ਹਾਈਕ ਕਰ ਰਹੇ ਹਾਂ ਸਿਰਫ ਵਿਊ ਲਈ। ਐਟਲੀਸਟ ਅਸੀਂ ਤਾਂ ਉਸ ਚੀਜ਼ ਲਈ ਕਰ ਰਹੇ ਹਾਂ, ਅਨਲੈਸ ਤੁਹਾਡਾ ਕੋਈ ਹੋਰ ਰੀਜ਼ਨ ਆ। ਬਟ ਸੋ ਸੈਟੀਸਫਾਈਡ ਆ, ਪਹਿਲੇ ਲੁੱਕਆਊਟ ਤੋਂ ਬਹੁਤ ਜ਼ਿਆਦਾ ਵਧੀਆ ਵਿਊ ਆ।
ਤੇ ਇਸ ਹਾਈਕ ਦੇ ਨਾਲ ਨਾਲ ਆਪਾਂ ਨੂੰ ਇੱਧਰ ਹਰਿਆ ਭਰਿਆ ਕੁਦਰਤ ਦਾ ਨਜ਼ਾਰਾ ਤੇ ਨਾਲ ਹੀ ਦੂਜੇ ਪਾਸੇ ਉੱਧਰ ਚੋਟੀਆਂ ਤੇ ਪਈ ਬਰਫ਼ ਦਿਖਦੀ ਆ। ਤੇ ਆਪਾਂ ਇੱਧਰ ਤਾਂਹ ਨੂੰ ਉੱਪਰ ਨੂੰ ਜਾਣਾ ਤੇ ਬਿਲਕੁਲ ਚੋਟੀ ਤੇ ਜਾਣਾ, ਸਿੱਧੀ ਚੜ੍ਹਾਈ ਆ ਖੜੀ ਆ ਤੇ ਉੱਪਰ ਜਾ ਕੇ ਦੇਖਦੇ ਆ ਉੱਤੋਂ ਦਾ ਨਜ਼ਾਰਾ ਕੀ ਦਿਖਦਾ ਆਪਾਂ ਨੂੰ।
ਐਸਟੀਮੇਟ ਦੋ ਘੰਟੇ ਕਿਹਾ ਗਿਆ ਆਹ ਵਾਲੀ ਹਾਈਕ ਨੂੰ ਕੰਪਲੀਟ ਕਰਨ ਲਈ, ਪਰ ਜੇ ਹਿਸਾਬ ਨਾਲ ਅਸੀਂ ਰੁਕ ਰੁਕ ਕੇ ਹਰ ਇੱਕ ਮੂਮੈਂਟ ਕੈਪਚਰ ਕਰਕੇ ਜਾ ਰਹੇ ਹਾਂ, ਦੋ ਘੰਟਿਆਂ ਤੋਂ ਵੱਧ ਹੀ ਟਾਈਮ ਲੱਗੂਗਾ।
ਵੱਧ ਹੀ ਲੱਗੂ ਮੈਨੂੰ ਲੱਗਦਾ, ਤਿੰਨ ਘੰਟੇ ਤਿੰਨ ਘੰਟੇ ਲੱਗਣਗੇ ਆਰਾਮ ਨਾਲ।
ਤਿੰਨ ਘੰਟੇ ਆ, ਪਰ ਹਾਈਕ ਟ੍ਰੇਲ ਵਧੀਆ ਆ। ਬਾਕੀ
ਮੌਸਮ ਘੈਂਟ ਆ।
ਮੌਸਮ ਬਹੁਤ ਘੈਂਟ ਹੋ ਗਿਆ ਯਾ।
ਅੱਜ। ਹਾਈਕ ਦੇ ਥੋੜੇ ਜਿਹੇ ਉੱਪਰ ਆਉਣ ਨੂੰ ਆਪਾਂ ਨੂੰ ਦਿਖਦਾ ਇਹ ਸ਼ਹਿਰ ਦਾ ਵਿਊ, ਤੇ ਜਿਹੜਾ ਤੁਸੀਂ ਉਹ ਬ੍ਰਿਜ ਦੇਖ ਰਹੇ ਹੋ, ਇਹ ਆ ਕੈਨੇਡਾ ਦਾ ਸਭ ਤੋਂ ਵੱਡਾ ਫਲੋਟਿੰਗ ਬ੍ਰਿਜ, ਜਿਹੜਾ ਕਿ ਪਹਿਲਾਂ ਵੀ ਦੱਸਿਆ ਕਿ ਨੱਬੇ ਪਰਸੈਂਟ ਇਹਦਾ ਹਿੱਸਾ ਪਾਣੀ ਦੇ ਉੱਤੇ ਤਿਰਦਾ ਬਿਨਾਂ ਕੋਈ ਧਰਤੀ ਦੀ ਸਪੋਰਟ ਤੋਂ। ਸੋ ਬਹੁਤ ਘੈਂਟ ਨਜ਼ਾਰਾ ਇੱਥੇ ਵੀ ਦੇਖਣ ਨੂੰ ਮਿਲਦਾ, ਤੇ ਬਾਕੀ ਉੱਤੇ ਜਾ ਕੇ ਆਪਾਂ ਹੋਰ ਦੇਖਦੇ ਹਾਂ, ਅਜੇ ਚੜ੍ਹਾਈ ਆਪਣੀ ਆਲਮੋਸਟ ਪਈ ਆ। ਆਲਮੋਸਟ ਆਪਾਂ ਹਾਈਕ the and ਚੋਟੀ ਤੇ ਪਹੁੰਚ ਗਏ ਆ, ਤੇ ਇੱਧਰ ਆਪਾਂ ਨੂੰ ਦੇਖਣ ਨੂੰ ਮਿਲਦੇ ਆ ਬਰਫਾਂ ਨਾਲ ਲੱਦੇ ਭੱਦੇ ਹੋਏ ਪਹਾੜ, ਤੇ ਇੱਧਰ ਆਪਾਂ ਨੂੰ ਕੁਦਰਤ ਦਾ ਨਜ਼ਾਰਾ। ਇੱਧਰ ਹਰੇ ਭਰੇ ਸਾਰੇ ਰੁੱਖ ਆ, ਬਹੁਤ ਸੰਘਣੇ ਹੋ ਗਏ ਜਿੰਨਾ ਆਪਾਂ ਹਾਈਕ ਦੇ ਉੱਤੇ ਪੀਕ ਤੇ ਪਹੁੰਚ ਗਏ ਆ, ਟੋਟਲੀ ਸੰਘਣੇ ਰੁੱਖ ਆ, ਤੇ ਇੱਧਰ ਕੋ ਬਰਫ਼ ਦੀ ਚਾਦਰਾਂ ਨਾਲ ਭਰੇ ਹੋਏ ਇਹ ਪਹਾੜ, ਤੇ ਵਿਊ ਜਿਹੜਾ ਬਹੁਤ ਸੋਹਣਾ ਵਾ। ਇਸ ਹਾਈਕ ਨੂੰ ਹੋਰ ਵੀ ਸੋਹਣਾ ਬਣਾਉਂਦੀ ਇਹਦੇ ਨਾਲ ਜਾਂਦੀ ਓਕਨਾਗਨ ਲੇਕ, ਜਿਹਦੀ ਟੋਟਲ ਲੰਬਾਈ ਆ ਇੱਕ ਸੌ ਪੈਂਤੀ ਕਿਲੋਮੀਟਰ। ਇਹ ਸੀਗਾ ਆਪਣੀ ਹਾਈਕ ਦਾ ਜਾਂ ਟ੍ਰੇਲ ਕਹਿ ਲਓ ਉਹਦਾ ਐਂਡ। ਇਸ ਨਿੱਕੀ ਜਿਹੀ ਹਾਈਕ ਦੇ ਨਾਲ ਨਾਲ ਬਾਈਕਿੰਗ ਟ੍ਰੇਲ ਵੀ ਆਉਂਦੀ ਏ, ਤੇ ਜੇ ਆਪਾਂ ਗੱਲ ਕਰੀਏ ਕੁਦਰਤੀ ਨਜ਼ਾਰਿਆਂ ਦੀ, ਉਹ ਤਾਂ ਬਾਕਮਾਲ ਹੈ, ਤੇ ਜੋ ਆਪਾਂ ਆਪਣੀਆਂ ਅੱਖਾਂ ਨਾਲ ਦੇਖ ਸਕਦੇ ਹਾਂ, ਸ਼ਾਇਦ ਉਹ ਕੈਮਰਾ ਕੈਪਚਰ ਨਹੀਂ ਕਰ ਪਾਉਂਦਾ।
ਸੋ ਬੜਾ ਵਧੀਆ ਐਕਸਪੀਰੀਅੰਸ ਰਿਹਾ। ਅਗਰ ਤੁਸੀਂ ਕਲੋਨੇ ਆ ਰਹੇ ਹੋ ਜਾਂ ਇੱਥੇ ਹੀ ਰਹਿ ਰਹੇ ਹੋ ਤਾਂ ਜ਼ਰੂਰ ਆਹ ਟਰੇਲ ਕਰਕੇ ਦੇਖਿਓ। ਇਹਦਾ ਨਾਂ ਸੀਗਾ ਅਪੈਕਸ ਤੇ ਵਧੀਆ ਥੋੜੀ ਮੋਡਰੇਟ ਆ। ਸ਼ੂਜ਼ ਵਗੈਰਾ ਆਪਣੇ ਵਧੀਆ ਪਾ ਪੂ ਕੇ ਆਇਓ, ਹਾਈਕ ਵਾਲੇ ਆ ਤੁਹਾਡੇ ਕੋਈ ਹੋਰ ਹੋ ਜਿਹੜੀ ਗ੍ਰਿਪ ਵਧੀਆ ਬਣਾਉਂਦੇ ਨੇ। ਪਾਣੀ ਪੂਣੀ ਨਾਲ ਲੈ ਕੇ ਆਇਓ। ਸੋ ਬੇਅਰ ਦਾ ਵੀ ਇੱਥੇ ਕਹਿੰਦੇ ਥੋੜਾ ਐਕਟਿਵ ਨੇ, ਤੋਂ ਬੇਅਰ ਸਪਰੇਅ ਜਾਂ ਕੋਈ ਭਾਲੂਆਂ ਤੋਂ ਬਚਣ ਲਈ ਜ਼ਰੂਰ ਨਾਲ ਲੈ ਆਇਓ। ਸੋ ਇੱਧਰ ਸਾਰਾ ਲਗਭਗ ਹਰੇ ਭਰੇ ਆਪਾਂ ਨੂੰ ਪਹਾੜ ਦਿਖਾਉਂਦਾ ਆ ਤੇ ਉਧਰਲੀ ਸਾਈਡ ਥੋੜਾ ਜਿਹਾ ਬਰਫ਼ਬਾਰੀ ਦਾ ਹੈਗਾ ਵਾ ਪਹਾੜਾਂ ਦੇ ਉੱਤੇ। ਸੋ ਗੁੱਡ ਸੀਗਾ ਤੇ ਬਾਕੀ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਨਾਲ। ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ।